ਹੈਲੋ ਜੀ, ਸਤਿ ਸ੍ਰੀ ਅਕਾਲ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਜਿਹੜਾ ਵਿਸ਼ਾ ਚੁਣਿਆ, ਉਹ ਚੁਣਿਆ ਆਪਾਂ ਅਟੁੱਟ ਵਿਸ਼ਵਾਸ ਦਾ। ਅਟੁੱਟ ਵਿਸ਼ਵਾਸ ਜਿਹੜਾ ਹੁੰਦਾ ਸਾਡੇ ਅੰਦਰ ਤਨੋਂ ਮਨੋਂ ਜਿਸ ਚੀਜ਼ ਉੱਤੇ ਅਸੀਂ ਵਿਸ਼ਵਾਸ ਕਰਦੇ ਹਾਂ, ਹੈ ਨਾ, ਅਤੇ ਉਹ ਵਿਸ਼ਵਾਸ ਦਾ ਸਾਨੂੰ ਕੀ ਫਾਇਦਾ ਹੁੰਦਾ, ਹੈ ਨਾ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਦੀ ਹਾਂ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਜਦੋਂ ਅਸੀਂ ਸਿਮਰਨ ਕਰਦੇ ਹਾਂ, ਉਹ ਤਨੋਂ ਮਨੋਂ ਅੰਦਰੋਂ ਅਸੀਂ ਕੰਮ ਕਰਦੇ ਹੋਏ ਕਿਸ ਤਰ੍ਹਾਂ ਕਰ ਸਕਦੇ ਹਾਂ, ਹੈ ਨਾ। ਜਦੋਂ ਅਸੀਂ ਕੰਮ ਕਰਦੇ ਹਾਂ ਘਰਾਂ ਦੇ ਵਿੱਚ, ਸਾਡੇ ਕੋਲ ਵਿਹਲ ਨਹੀਂ ਹੁੰਦਾ, ਅਸੀਂ ਕਹਿੰਦੇ ਸਾਡੇ ਕੋਲ ਵਿਹਲ ਨਹੀਂ ਹੈਗੇ, ਜਾਂ ਅਸੀਂ ਕਿਸੇ ਨਾਲ ਗੱਲਾਂ ਬਾਤਾਂ ਕਰਦੇ ਹਾਂ, ਅਸੀਂ ਚਾਹੁੰਦੇ ਹਾਂ ਕਿ ਹਰ ਵਕਤ ਅਸੀਂ ਉਸ ਪਰਮਾਤਮਾ ਦਾ ਸਿਮਰਨ ਕਰੀਏ, ਹੈ ਨਾ। ਤਾਂ ਉਹਦੇ ਲਈ ਆਪਾਂ ਨੂੰ ਕੀ ਕਰਨਾ ਪੈਣਾ, ਹੈ ਨਾ। ਆਹ ਦੇਖੋ, ਤੁਹਾਡਾ ਆਹ ਹੱਥ ਆ, ਇਹਦੀ ਨਾ ਆਹ ਜਿਹੜੀ ਉੱਪਰਲੀ ਨਾੜੀ ਹੁੰਦੀ ਆ, ਹੈ ਨਾ, ਇਹਦੇ ਉੱਤੇ ਆਹ ਜਿਹੜੀ ਜਿੱਥੇ ਆਪਣੀ ਆਹ ਨਬਜ਼ ਹੁੰਦੀ ਆ, ਇਹਦੇ ਉੱਤੇ ਹੱਥ ਰੱਖ ਕੇ ਤੁਸੀਂ ਬਸ ਇਸ ਤਰ੍ਹਾਂ ਬਹਿ ਜਾਣਾ। ਜਿਸ ਤਰ੍ਹਾਂ ਤੁਹਾਡੀ ਨਬਜ਼ ਆ ਜਿਹੜੀ, ਹੈ ਨਾ, ਉਹ ਚੱਲੀ ਜਾਂਦੀ ਆ, ਹੈ ਨਾ। ਅਤੇ ਮੈਂ ਤੁਹਾਡੇ ਨਾਲ ਗੱਲਾਂ ਕਰ ਰਹੀ ਹਾਂ, ਤੁਸੀਂ ਖੁਦ ਇਹ ਤਰੀਕਾ ਕਰਕੇ ਦੇਖਿਓ, ਤੁਹਾਡੇ ਅੰਦਰ ਵਾਹਿਗੁਰੂ ਦਾ ਸਿਮਰਨ ਚੱਲੀ ਜਾਣਾ, ਚੱਲੀ ਜਾਣਾ। ਤੁਸੀਂ ਜਿੰਨੀਆਂ ਮਰਜ਼ੀ ਕਿਸੇ ਨਾਲ ਗੱਲਾਂ ਕਰੀ ਜਾਇਓ, ਤੁਸੀਂ ਮਹਿਸੂਸ ਕਰਕੇ ਦੇਖੋ ਖੁਦ 100% ਤੁਸੀਂ ਉਹ ਚੀਜ਼ ਅੰਦਰੋਂ ਮਹਿਸੂਸ ਕਰੋਗੇ ਕਿ ਜਦੋਂ ਤੁਸੀਂ ਇਸ ਤਰ੍ਹਾਂ ਹੱਥ ਕਰਕੇ ਬਹਿੰਦੇ ਹੋ ਨਾ, ਆਹ ਜਿਹੜੀ ਉੱਪਰਲੀ ਨਾੜ ਆਪਣੀ, ਇਹਦੇ ਉੱਤੇ ਆਹ ਅੰਗੂਠਾ ਜਿਹੜਾ, ਇਹ ਇਸ ਤਰ੍ਹਾਂ ਇੱਥੇ ਅੰਗੂਠਾ ਰੱਖ ਲੈਣਾ, ਇਸ ਤਰ੍ਹਾਂ, ਆਹ ਦੇਖੋ, ਇਸ ਤਰ੍ਹਾਂ ਅੰਗੂਠਾ ਰੱਖ ਲੈਣਾ ਇੱਥੇ, ਇੱਥੇ ਆਪਣੀ ਨਬਜ਼ ਚੱਲਦੀ ਆ, ਹੈ ਨਾ। ਆਪਾਂ ਇੱਦਾਂ ਬੈਠੇ ਹਾਂ, ਹੈ ਨਾ, ਆਪਣੇ ਸਾਹ ਸਾਹ ਦੇ ਨਾਲ ਅਸੀਂ ਵਾਹਿਗੁਰੂ ਸਿਮਰਨ ਕਰ ਸਕਦੇ ਹਾਂ, ਜਾਂ ਤੁਸੀਂ ਕੋਈ ਨਾਮਦਾਨ ਲਿਆ ਹੋਇਆ ਉਸ ਪਰਮਾਤਮਾ ਦਾ, ਹੈ ਨਾ, ਅਸੀਂ ਉਹ ਸਿਮਰਨ ਕਰ ਸਕਦੇ ਹਾਂ, ਹੈ ਨਾ। ਅਤੇ ਉਹ ਸਾਡੇ ਅੰਦਰ ਆਟੋਮੈਟਿਕਲੀ ਚੱਲੀ ਜਾਣਾ। ਤੁਸੀਂ ਦੇਖਿਓ, ਤੁਸੀਂ ਹੈਰਾਨ ਹੋ ਜਾਓਗੇ ਕਿ ਵਾਕਈ ਇਹ ਜਿਹੜਾ ਫਾਰਮੂਲਾ ਉਸ ਪਰਮਾਤਮਾ ਨੂੰ ਦਾ ਨਾਮ ਜਪਣ ਦਾ ਫਾਰਮੂਲਾ, ਅਤੇ ਨਾਲ ਤੁਹਾਡਾ ਜਿਹੜਾ ਅਟੁੱਟ ਵਿਸ਼ਵਾਸ ਆ ਉਹ ਵੀ ਬਣ ਜੂਗਾ। ਅਟੁੱਟ ਵਿਸ਼ਵਾਸ ਉਹਨੂੰ ਹੀ ਕਹਿੰਦੇ ਆ ਜਦੋਂ ਤੁਹਾਡੇ ਮਨ ਦੇ ਵਿੱਚ ਉਹ ਚੀਜ਼ ਵਸ ਜਾਵੇ ਵੀ ਜਦੋਂ ਮੈਂ ਇਸ ਤਰ੍ਹਾਂ ਇਸ ਨਾੜ ਦੇ ਉੱਤੇ ਹੱਥ ਰੱਖ ਕੇ ਬੈਠੂੰ ਤਾਂ ਸਾਡੇ ਦਿਲ ਦੀ ਧੜਕਣ ਆ ਜਿਹੜੀ, ਸਾਡੀ ਨਬਜ਼ ਆ, ਉਹ ਇਸ ਤਰ੍ਹਾਂ, ਹੈ ਨਾ, ਟਿਕ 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 ਕਰਦੀ ਆ। ਉਹਦੇ ਨਾਲ ਹੀ ਅਸੀਂ ਪਰਮਾਤਮਾ ਦਾ ਜਿਹੜਾ ਸਿਮਰਨ ਆ, ਹੈ ਨਾ, ਉਹ ਸਾਡੇ ਆਟੋਮੈਟਿਕਲੀ ਨਾਲ ਦੀ ਨਾਲ ਹੀ ਚੱਲਣ ਲੱਗ ਜੂਗਾ, ਹੈ ਨਾ। ਅਤੇ ਇਸ ਤਰ੍ਹਾਂ, ਹੈ ਨਾ, ਜਿਹੜਾ ਅਟੁੱਟ ਵਿਸ਼ਵਾਸ ਦੀ ਮੈਂ ਤੁਹਾਨੂੰ ਇੱਕ ਹੋਰ ਕਹਾਣੀ ਦੱਸਦੀ ਹਾਂ। ਇੱਕ ਨਾ ਸੰਤ ਹੁੰਦਾ, ਉਹ ਬਹੁਤ ਤਪਸਵੀ ਹੁੰਦਾ। ਉਹ ਕੀ ਕਰਦਾ ਨਾ, ਖੂਹ ਦੇ ਵਿੱਚ ਮਤਲਬ ਕਿ ਆਪਣੇ ਆਪ ਨੂੰ ਪੁੱਠਾ ਲਟਕਾ ਕੇ, ਸੰਗਲੀਆਂ ਨਾਲ ਬੰਨ੍ਹ ਕੇ ਪੁੱਠਾ ਲਟਕ ਕੇ ਨਾ ਉਸ ਪਰਮਾਤਮਾ ਦਾ ਸਿਮਰਨ ਕਰਦਾ ਹੁੰਦਾ। ਅਤੇ ਉਹ ਸਿਮਰਨ ਉਹਨੂੰ ਬਹੁਤ ਸਾਲ, 15-20 ਸਾਲ ਹੋ ਗਏ ਹੁੰਦੇ ਆ, ਮਤਲਬ ਉਹ ਇਸੇ ਅਵਸਥਾ ਦੇ ਵਿੱਚ ਸਿਮਰਨ ਕਰਦਾ ਹੁੰਦਾ ਵੀ ਕਿਸੇ ਇੱਕ ਦਿਨ ਤਾਂ ਪਰਮਾਤਮਾ ਮੈਨੂੰ ਦਰਸ਼ਨ ਦਊਗਾ।
ਇਸ ਤਰ੍ਹਾਂ ਲੋਕੀ ਉਹਦੇ 'ਤੇ ਬਹੁਤ, ਜਿੱਦਾਂ ਜਿਹੜੇ ਆਲੇ ਦੁਆਲੇ ਦੇ ਲੋਕੀ ਉੱਥੇ ਰਹਿੰਦੇ ਹੁੰਦੇ ਆ, ਉਹਨੂੰ ਮਹਾਤਮਾ ਨੂੰ, ਸੰਤ ਨੂੰ ਬਹੁਤ ਮੰਨਦੇ ਹੁੰਦੇ ਆ ਵੀ ਇਹ ਬਹੁਤ ਵੱਡਾ ਤਪਸਵੀ ਆ। ਇਸ ਤਰ੍ਹਾਂ ਉਹ ਨਾ ਜਦੋਂ ਮਤਲਬ ਕਿ ਤਪੱਸਿਆ ਕਰਦਾ ਰਹਿੰਦਾ, ਲੋਕੀ ਮਤਲਬ ਕਿ ਉਹਨੂੰ ਦੇਖਦੇ ਰਹਿੰਦੇ ਆ। ਉਹਨਾਂ ਵਿੱਚੋਂ ਨਾ ਇੱਕ ਮਤਲਬ ਕਿ ਇਨਸਾਨ ਹੁੰਦਾ, ਉਹ ਦੇਖਦਾ ਉਹਨੂੰ, ਹੈ ਨਾ। ਉਹ ਕਹਿੰਦਾ ਵੀ ਜੇ ਵੀ ਇਹ ਸੰਤ ਮਹਾਤਮਾ ਇੰਨੀ ਤਪੱਸਿਆ ਕਰਕੇ ਉਸ ਪਰਮਾਤਮਾ ਨੂੰ ਮਿਲ ਸਕਦਾ ਤਾਂ ਮੈਂ ਕਿਉਂ ਨਹੀਂ ਮਿਲ ਸਕਦਾ ਹੈਗਾ। ਉਹਦੇ ਅੰਦਰ ਵੀ ਉਹ ਜਿਹੜਾ ਅਟੁੱਟ ਵਿਸ਼ਵਾਸ ਹੁੰਦਾ ਨਾ, ਪਰਮਾਤਮਾ ਪ੍ਰਤੀ ਸੱਚੀ ਸ਼ਰਧਾ ਹੁੰਦੀ ਆ, ਵਿਸ਼ਵਾਸ ਹੁੰਦਾ, ਉਹ ਜਾਗਦਾ। ਉਹ ਕੀ ਕਰਦਾ ਨਾ, ਇੱਕ ਰੱਸੀ ਲਿਆਉਂਦਾ, ਰੱਸੀ ਲਿਆ ਕੇ ਆਪਣੇ ਮਤਲਬ ਕਿ ਲੱਤ ਨੂੰ ਬੰਨ੍ਹ ਕੇ ਉਹ ਖੂਹ ਦੇ ਵਿੱਚ ਪੁੱਠਾ ਲਟਕ ਜਾਂਦਾ। ਉਹ ਉਸ ਪਰਮਾਤਮਾ ਨੂੰ ਬਹੁਤ ਮਤਲਬ ਕਿ ਅੰਦਰ ਤਨੋਂ ਮਨੋਂ ਉਸ ਪਰਮਾਤਮਾ ਨੂੰ ਯਾਦ ਕਰਦਾ। ਉਹਨੂੰ ਯਕੀਨ ਹੁੰਦਾ ਕਿ ਵੀ ਮੈਂ ਇਸ ਤਰ੍ਹਾਂ ਲਟਕੂੰਗਾ ਤਾਂ ਉਹ ਪਰਮਾਤਮਾ ਵੀ ਮੈਨੂੰ ਜ਼ਰੂਰ ਬਚਾਊਗਾ। ਉਹਨੂੰ ਜਦੋਂ ਉਹ, ਹੈ ਨਾ, ਰੱਸੀ ਟੁੱਟਣ ਲੱਗਦੀ ਆ, ਰੱਸੀ ਟੁੱਟ ਜਾਂਦੀ ਆ ਤਾਂ ਉਹ ਮਤਲਬ ਡਿੱਗਣ ਲੱਗਦਾ ਤਾਂ ਪਰਮਾਤਮਾ ਉਹਨੂੰ ਆ ਕੇ ਬਚਾ ਲੈਂਦਾ। ਉਹ ਮਤਲਬ ਇੰਨਾ ਹੈਰਾਨ ਹੁੰਦਾ ਕਿ ਪਰਮਾਤਮਾ ਨੇ ਮੈਨੂੰ ਬਚਾ ਲਿਆ, ਵੀ ਇੰਨੀ ਜਲਦੀ ਮੇਰੀ ਮਤਲਬ ਕਿ ਜਿਹੜੀ ਤਪੱਸਿਆ ਉਹ ਪਰਮਾਤਮਾ ਨੇ ਪ੍ਰਵਾਨ ਕਰ ਲਈ। ਤਾਂ ਉਹਦੇ ਮਨ ਵਿੱਚ ਖਿਆਲ ਆਉਂਦਾ ਵੀ ਮੈਂ ਰੱਬ ਨੂੰ ਪੁੱਛਾਂ ਤਾਂ ਸਹੀ ਵੀ ਤੂੰ ਮੈਨੂੰ ਇੰਨੀ ਛੇਤੀ ਕਿੱਦਾਂ ਦਰਸ਼ਨ ਦੇ ਦਿੱਤੇ। ਇਸ ਤਰ੍ਹਾਂ ਉਹ ਪਰਮਾਤਮਾ ਨੂੰ ਪੁੱਛਦਾ, ਰੱਬ ਨੂੰ ਪੁੱਛਦਾ ਵੀ ਰੱਬਾ, ਵੀ ਮੈਨੂੰ ਤਾਂ ਥੋੜ੍ਹਾ ਟਾਈਮ ਹੀ ਹੋਇਆ ਸੀ ਰੱਸੀ ਨਾਲ ਲਟਕਦੇ ਨੂੰ, ਵੀ ਮੇਰੀ ਰੱਸੀ ਟੁੱਟਣ ਲੱਗੀ ਅਤੇ ਤੂੰ ਮੈਨੂੰ ਬਚਾ ਲਿਆ, ਤੂੰ ਮੈਨੂੰ ਦਰਸ਼ਨ ਦੇ ਤੇ। ਪਰ ਉਹ ਸੰਤ ਆ ਜਿਹੜਾ, ਉਹ ਇੰਨੇ ਸਾਲਾਂ ਤੋਂ ਇਹ ਕਰ ਰਿਹਾ ਆਪਣੇ ਆਪ ਨੂੰ ਸੰਗਲੀਆਂ ਨਾਲ ਬੰਨ੍ਹ ਕੇ, ਤਾਂ ਵੀ ਤੂੰ ਉਹਨੂੰ ਦਰਸ਼ਨ ਕਿਉਂ ਨਹੀਂ ਦਿੱਤੇ ਹੈਗੇ, ਉਹ ਤੇਰੀ ਇੰਨੀ ਤਪੱਸਿਆ ਕਰਦਾ। ਤਾਂ ਪਰਮਾਤਮਾ ਦਾ ਜਵਾਬ ਸੀਗਾ ਕਿ ਵੀ ਉਹ ਜਿਹੜਾ ਸੰਤ ਆ ਨਾ, ਉਹਨੇ ਆਪਣੇ ਆਪ ਨੂੰ ਸੰਗਲੀਆਂ ਨਾਲ ਬੰਨ੍ਹ ਕੇ ਉਸ ਖੂਹ ਵਿੱਚ ਲਟਕਾ ਕੇ ਮੇਰਾ ਨਾਮ ਜਪਦਾ। ਉਹਨੂੰ ਮੇਰੇ 'ਤੇ ਵਿਸ਼ਵਾਸ ਨਹੀਂ, ਉਹਨਾਂ ਸੰਗਲੀਆਂ 'ਤੇ ਵਿਸ਼ਵਾਸ ਆ, ਜਿਹੜੀ ਲੋਹੇ ਦੀਆਂ ਜੰਜੀਰਾਂ ਨੇ ਉਹਨਾਂ 'ਤੇ ਵਿਸ਼ਵਾਸ ਆ ਵੀ ਇਹ ਟੁੱਟਣਗੀਆਂ ਨਹੀਂ, ਉਹ ਥੱਲੇ ਨਹੀਂ ਡਿੱਗੂ। ਉਹਨੂੰ ਇਹ ਨਹੀਂ, ਤੈਨੂੰ ਇਹ ਸੀਗਾ ਕਿ ਤੈਨੂੰ ਮੇਰੇ 'ਤੇ ਵਿਸ਼ਵਾਸ ਸੀਗਾ, ਅਟੁੱਟ ਵਿਸ਼ਵਾਸ ਸੀਗਾ ਵੀ ਭਾਵੇਂ ਤੂੰ ਆਪਣੇ ਆਪ ਨੂੰ ਰੱਸੀ ਨਾਲ ਬੰਨ੍ਹ ਲਿਆ ਸੀ, ਫਿਰ ਵੀ ਤੈਨੂੰ ਵਿਸ਼ਵਾਸ ਸੀਗਾ ਕਿ ਪਰਮਾਤਮਾ ਮੈਨੂੰ ਜ਼ਰੂਰ ਮਿਲੂਗਾ, ਮੈਨੂੰ ਜ਼ਰੂਰ ਦਰਸ਼ਨ ਦਊਗਾ। ਤੂੰ ਇਹ ਨਹੀਂ ਸੋਚਿਆ ਕਿ ਵੀ ਜੇ ਰੱਸੀ ਟੁੱਟ ਗਈ ਤਾਂ ਮੈਂ ਥੱਲੇ ਡਿੱਗ ਪਊਂਗਾ। ਅਤੇ ਇਸ ਤਰ੍ਹਾਂ ਜੀ ਮਤਲਬ ਪਹਿਲਾਂ ਪਰਮਾਤਮਾ ਤੁਹਾਡਾ ਵਿਸ਼ਵਾਸ ਦੇਖਦਾ, ਤੁਹਾਡੀ ਸ਼ਰਧਾ ਦੇਖਦਾ, ਤੁਹਾਡੀ ਭਗਤੀ ਦੇਖਦਾ। ਭਗਤੀ ਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਪਹਾੜਾਂ 'ਤੇ ਚਲੇ ਜਾਓ, ਹੈ ਨਾ, ਕਿਤੇ। ਤੁਸੀਂ ਗ੍ਰਹਿਸਥ ਜੀਵਨ ਵਿੱਚ ਰਹਿੰਦੇ ਹੋਏ ਵੀ ਉਸ ਪਰਮਾਤਮਾ ਦਾ ਨਾਮ ਜਪ ਸਕਦੇ ਹੋ, ਹੈ ਨਾ। ਸਾਡੀ ਜ਼ਿੰਦਗੀ ਦੇ ਵਿੱਚ ਇਸ ਅਟੁੱਟ ਵਿਸ਼ਵਾਸ ਦੀਆਂ ਬਹੁਤ ਸਾਰੀਆਂ ਕਹਾਣੀਆਂ ਨੇ, ਹੈ ਨਾ, ਜਿਹੜੀਆਂ ਤੋਂ ਅਸੀਂ ਸਿੱਖਿਆ ਲੈ ਕੇ ਆਪਣੇ ਜੀਵਨ ਵਿੱਚ ਧਾਰ ਸਕਦੇ ਹਾਂ। ਤੁਸੀਂ ਇਹ ਨਾ ਸੋਚੋ, ਜਿਸ ਤਰ੍ਹਾਂ ਕਈ ਵਾਰੀ ਆਪਾਂ, ਹੈ ਨਾ, TV 'ਤੇ ਲਾ ਲੈਂਦੇ ਹਾਂ ਵਾਹਿਗੁਰੂ ਵਾਹਿਗੁਰੂ ਸਿਮਰਨ ਲਾ ਲੈਂਦੇ ਹਾਂ, ਸੁਖਮਨੀ ਸਾਹਿਬ ਦਾ ਪਾਠ ਲਾ ਲੈਂਦੇ ਹਾਂ, ਹੈ ਨਾ। ਲਾਉਣਾ ਵੀ ਚਾਹੀਦਾ ਜੀ, ਜ਼ਰੂਰ ਲਾਉਣਾ ਚਾਹੀਦਾ, ਲੇਕਿਨ ਉਸ ਵਕਤ ਅਸੀਂ ਉਹਨੂੰ ਲਾ ਕੇ ਸਾਰਾ ਪਰਿਵਾਰ ਛੱਡ ਕੇ ਆਪਸ ਵਿੱਚ ਗੱਲਾਂ ਕਰਨ ਲੱਗ ਜਾਂਦੇ ਹਾਂ, ਆਪਸ ਵਿੱਚ ਗੱਲਾਂ ਕਰਦੇ ਰਹਿੰਦੇ ਹਾਂ ਅਤੇ ਉਹ ਸਾਡਾ ਵਿਸ਼ਵਾਸ ਨਹੀਂ, ਉਹ ਇੱਕ ਸਾਡਾ ਰੂਟੀਨ ਬਣ ਜਾਂਦਾ ਕਿ ਵੀ ਅਸੀਂ ਇੱਕ ਪਾਸੇ ਉਹ ਪਾਠ ਲਾਇਆ ਹੋਇਆ ਵੀ ਚਲੋ ਉਹ ਪਾਠ ਹੋ ਰਿਹਾ ਅਤੇ ਸਾਡੇ ਘਰ ਦੇ ਵਿੱਚ ਜਿਹੜੀ ਪੋਜ਼ੀਟਿਵ ਐਨਰਜੀ ਆ ਉਹ ਆ ਰਹੀ ਆ ਅਤੇ ਹੋਰ ਕੁਛ ਨਹੀਂ। ਇਸ ਤਰ੍ਹਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਬਦਲਾਅ ਨਹੀਂ ਹੋਣਾ ਹੈਗਾ, ਕੁਛ ਵੀ ਨਹੀਂ ਬਦਲਣਾ ਜਦ ਤੱਕ ਤੁਹਾਡੇ ਅੰਦਰੋਂ ਤਨੋਂ ਮਨੋਂ ਸੱਚੀ ਸ਼ਰਧਾ ਨਾਲ ਉਸ ਮਤਲਬ ਕਿ ਪਰਮਾਤਮਾ 'ਤੇ ਤੁਸੀਂ ਵਿਸ਼ਵਾਸ ਨਹੀਂ ਕਰਦੇ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਤੁਸੀਂ ਤਨੋਂ ਮਨੋਂ ਸੱਚੇ ਮਨੋਂ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਯਾਦ ਨਹੀਂ ਕਰਦੇ। ਉਹ ਕਹਿੰਦੇ ਆ ਨਾ, ਸੱਚੇ ਮਨੋਂ ਕੀਤੀ ਹੋਈ ਅਰਦਾਸ, ਸੱਚੀ ਸ਼ਰਧਾ ਨਾਲ ਕੀਤੀ ਹੋਈ ਅਰਦਾਸ ਕਦੀ ਵੀ ਇਹ ਨਹੀਂ ਹੋ ਸਕਦਾ ਕਿ ਉਹ ਪ੍ਰਵਾਨ ਨਾ ਹੋਵੇ, ਹੈ ਨਾ। ਜਦੋਂ ਤੁਸੀਂ ਕਈ ਵਾਰੀ ਤੁਸੀਂ ਕਹਿ ਦਿੰਦੇ ਹੋ ਕਿ ਵੀ ਲੈ ਮੈਂ ਤਾਂ ਇੰਨੇ ਸਾਲਾਂ ਦਾ ਪਾਠ ਕਰ ਰਿਹਾ, ਮੈਂ ਤਾਂ ਇੰਨੇ ਸਾਲਾਂ ਦਾ ਅਰਦਾਸ ਕਰ ਰਿਹਾ, ਮੇਰੀ ਤਾਂ ਅਰਦਾਸ ਕਬੂਲ ਨਹੀਂ ਹੁੰਦੀ। ਤੁਸੀਂ ਆਪਣੇ ਅੰਦਰ ਝਾਤੀ ਮਾਰੋ, ਸ਼ਾਇਦ ਤੁਸੀਂ ਉਸ ਚੀਜ਼ ਨੂੰ, ਉਸ ਸ਼ਰਧਾ ਨੂੰ, ਉਸ ਵਿਸ਼ਵਾਸ ਨੂੰ ਪਰਮਾਤਮਾ ਨੂੰ ਦਿਖਾ ਹੀ ਨਹੀਂ ਸਕੇ ਹੈਗੇ। ਇਸ ਲਈ ਵਿਸ਼ਵਾਸ ਕਰਨ ਦੀ ਜ਼ਰੂਰਤ ਆ, ਸ਼ਰਧਾ ਰੱਖਣ ਦੀ ਜ਼ਰੂਰਤ ਆ, ਮਤਲਬ ਫਿਰ ਤੁਸੀਂ ਉਸ ਪਰਮਾਤਮਾ ਨਾਲ ਜੁੜ ਸਕਦੇ ਹੋ ਅਤੇ ਉਸ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਗ੍ਰਹਿਸਥ ਜੀਵਨ ਦੇ ਵਿੱਚ ਰਹਿੰਦੇ ਹੋਏ, ਕੰਮਾਂ ਕਾਰਾਂ 'ਤੇ ਰਹਿੰਦੇ ਹੋਏ, ਕਿਸੇ ਨਾਲ ਗੱਲਬਾਤ ਕਰਦੇ ਹੋਏ ਵੀ ਤੁਸੀਂ ਉਸ ਪਰਮਾਤਮਾ ਦਾ ਸਿਮਰਨ ਹਰ ਵਕਤ ਕਰ ਸਕਦੇ ਹੋ, ਹਰ ਪਲ। ਨਹੀਂ ਤਾਂ ਲੋਕੀ ਕਹਿੰਦੇ ਆ ਵੀ ਹਰ ਵਕਤ ਸਾਡੇ ਤੋਂ ਤਾਂ ਹੋ ਨਹੀਂ ਸਕਦਾ ਸਿਮਰਨ, ਫਿਰ ਜ਼ਿੰਦਗੀ ਕਿੱਦਾਂ ਚੱਲੂਗੀ? ਮੈਂ ਤੁਹਾਨੂੰ ਇਹੀ ਸਮਝਾਉਣਾ ਚਾਹੁੰਦੀ ਹਾਂ ਕਿ ਹਰ ਵਕਤ, ਹਰ ਪਲ ਤੁਸੀਂ ਪਰਮਾਤਮਾ ਦਾ ਸਿਮਰਨ ਕਰਨਾ ਕਿੱਦਾਂ। ਅਸੀਂ ਆਪਣੀ ਦੁਨੀਆਂਦਾਰੀ ਦੇ ਵਿੱਚ ਰਹਿੰਦੇ ਹੋਏ ਸਾਰੇ ਕੰਮ ਵੀ ਕਰਨੇ ਆ, ਸਾਰੇ ਹੈ ਨਾ, ਆਪਣੇ ਜੋ ਕੰਮ ਧੰਦੇ ਆ ਘਰਾਂ ਦੇ ਉਹ ਵੀ ਕਰਨੇ ਆ, ਅਤੇ ਪਰ ਪਰਮਾਤਮਾ ਦਾ ਨਾਮ ਸਿਮਰਨ ਕਦੇ ਨਾ ਛੱਡੋ। ਦਿਨ ਰਾਤ ਤੁਸੀਂ ਉਹਨਾਂ ਨੂੰ ਧਿਆ ਸਕਦੇ ਹੋ, ਬਜਾਏ ਇਹ ਕਿ ਤੁਸੀਂ ਇੱਕ ਥਾਂ 'ਤੇ ਬੈਠ ਕੇ ਭਗਤੀ ਕਰੋ। ਜਿਸ ਤਰ੍ਹਾਂ ਅਸੀਂ ਸਵੇਰੇ ਉੱਠ ਕੇ ਨਹਾਉਂਦੇ ਹਾਂ, ਨਹਾ ਕੇ ਬ੍ਰਹਮ ਮੁਹੂਰਤ ਦੇ ਵਿੱਚ ਅਸੀਂ ਆਪਣਾ ਪਾਠ ਕਰਦੇ ਹਾਂ, ਹੈ ਨਾ, ਉਹ ਸਾਡਾ ਰੂਟੀਨ ਬਣਿਆ ਹੁੰਦਾ ਅਤੇ ਡੇਲੀ ਦਾ ਰੂਟੀਨ ਬਣਿਆ ਹੁੰਦਾ ਅਤੇ ਇੱਕ ਸਾਡੀ ਅੰਦਰ ਸ਼ਰਧਾ ਹੁੰਦੀ ਹੈ ਕਿ ਪਰਮਾਤਮਾ ਸਾਨੂੰ ਸਾਡੇ ਦੁੱਖਾਂ ਤੋਂ ਨਿਜਾਤ ਦਿਵਾਊਗਾ, ਹੈ ਨਾ, ਵੀ ਜੇ ਅਸੀਂ ਉਸ ਪਰਮਾਤਮਾ ਨੂੰ ਯਾਦ ਕਰਾਂਗੇ, ਉਸ ਪਰਮਾਤਮਾ ਨੂੰ ਦੇ ਵਿੱਚ ਸ਼ਰਧਾ ਰੱਖਾਂਗੇ। ਦੇਖੋ ਜੀ, ਉਹਨਾਂ ਦੁੱਖਾਂ ਨੂੰ ਤੁਸੀਂ ਪਰਮਾਤਮਾ ਦੀ ਦਵਾਈ ਸਮਝ ਕੇ ਜੇ ਤੁਸੀਂ ਲੈਣ ਲੱਗ ਗਏ ਨਾ, ਫਿਰ ਤੁਹਾਡੇ ਸਾਰੇ ਕੰਮ ਹੀ ਆਪਣੇ ਆਪ ਹੀ ਹੋਣ ਲੱਗ ਜਾਣੇ ਆ। ਤੁਹਾਡੀ ਜਿਹੜੀ ਜ਼ਿੰਦਗੀ ਦੇ ਰਾਹ ਨੇ ਉਹ ਸਾਰੇ ਸਾਫ਼ ਹੋਣ ਲੱਗ ਜਾਣੇ ਆ। ਇਸ ਤਰ੍ਹਾਂ ਦੇਖੋ, ਹੁਣ ਕਈ ਪੰਡਤ ਨੇ ਜਾਂ ਕੋਈ ਮਹਾਂਪੁਰਸ਼ ਨੇ ਸਾਨੂੰ ਕਈ ਟੋਟਕੇ ਦੱਸਦੇ ਆ, ਉਹ ਟੋਟਕੇ ਕੰਮ ਵੀ ਕਰਦੇ ਆ ਬਹੁਤ, ਇਹ ਨਹੀਂ ਗਾ ਕਿ ਕੰਮ ਨਹੀਂ ਕਰਦੇ ਹੈਗੇ। ਸਿਆਣੇ ਬੰਦਿਆਂ ਦੇ ਟੋਟਕੇ ਜਿਹੜੇ ਹੁੰਦੇ ਸੀ ਨਾ, ਉਹ ਬਹੁਤ ਕੰਮ ਕਰਦੇ ਹੁੰਦੇ ਸੀ। ਪਰਮਾਤਮਾ ਨੇ ਇੱਕ ਅਜਿਹੀ ਸ਼ਕਤੀ ਆ, ਜਿਹੜਾ ਕੰਮ ਉਸ ਪਰਮਾਤਮਾ ਨੇ ਤੁਹਾਡੇ ਤੋਂ ਕਰਵਾਉਣਾ, ਕਿਹੜੇ ਟਾਈਮ 'ਤੇ ਕਰਵਾਉਣਾ, ਕਦੋਂ ਕਰਵਾਉਣਾ, ਕਿੰਨਾ ਟਾਈਮ ਉਸ ਨੂੰ ਲੱਗਣਾ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਪਤਾ, ਉਹਨੇ ਉਵੇਂ ਹੀ ਕਰਵਾਉਣਾ। ਕਈ ਵਾਰੀ ਇੱਦਾਂ ਦੇ ਕੰਮ ਵੀ ਜ਼ਿੰਦਗੀ ਦੇ ਵਿੱਚ ਹੁੰਦੇ ਦੇਖੇ ਨੇ। ਮੇਰਾ ਖੁਦ ਦਾ ਐਕਸਪੀਰੀਅੰਸ ਆ ਕਿ 1 ਰੁਪਈਆ ਕੋਲੇ ਨਾ ਹੁੰਦੇ ਹੋਏ ਵੀ ਉਹ ਪਰਮਾਤਮਾ ਦੀ ਇਹੋ ਜਿਹੀ ਸ਼ਕਤੀ ਆ, ਉਸ ਪਰਮਾਤਮਾ ਨੇ ਉਹ ਕੰਮ ਕਰਵਾਏ ਨੇ। ਉਹ ਪੈਸਾ ਕਿਵੇਂ ਆਇਆ, ਕਿੱਥੋਂ ਆਇਆ, ਉਹ ਕੋਈ ਟੋਟਕਿਆਂ ਨਾਲ ਨਹੀਂ ਆਇਆ, ਉਹ ਇੱਕ ਸੱਚੀ ਸ਼ਰਧਾ ਨਾਲ ਆਇਆ। ਉਸ ਪਰਮਾਤਮਾ 'ਤੇ ਜਿਹੜਾ ਵਿਸ਼ਵਾਸ ਸੀ ਕਿ ਵੀ ਜੇ ਪਰਮਾਤਮਾ ਨੇ, ਅਸੀਂ ਆਪਣੇ ਐਫਰਟ ਲਾਏ ਕਿ ਜੇ ਪਰਮਾਤਮਾ ਨੇ ਇਸ ਕੰਮ ਨੂੰ ਸਿਰੇ ਲਾਉਣਾ ਹੋਇਆ ਤਾਂ ਅਸੀਂ ਐਫਰਟ ਲਾਵਾਂਗੇ ਆਪਣੇ, ਅਸੀਂ ਕੋਸ਼ਿਸ਼ ਕਰਾਂਗੇ, ਲੇਕਿਨ ਜੇ ਇਹਨੂੰ ਸਿਰੇ ਲਾਉਣਾ ਹੋਇਆ ਤਾਂ ਉਸ ਪਰਮਾਤਮਾ ਨੇ ਪਤਾ ਨਹੀਂ ਕਿੱਧਰੋਂ ਤੁਹਾਡੇ ਲਈ ਸਾਰੇ ਇੰਤਜ਼ਾਮ ਕਰ ਦੇਣੇ ਆ। ਇਹ ਵਿਸ਼ਵਾਸ ਜ਼ਰੂਰ ਰੱਖੋ ਕਿ ਪਰਮਾਤਮਾ ਤੁਹਾਡੇ ਲਈ ਉਹ ਸਾਰੇ ਇੰਤਜ਼ਾਮ ਕਰ ਦਿੰਦਾ ਜਦੋਂ ਤੁਸੀਂ ਐਫਰਟ ਲਾਉਂਦੇ ਹੋ, ਮਿਹਨਤ ਕਰਦੇ ਹੋ। ਔਰ ਜਦੋਂ ਉਹ ਕੰਮ ਹੋਣਾ ਹੁੰਦਾ, ਉਸ ਪਰਮਾਤਮਾ ਨੇ ਉਹ ਲਿਖਤ ਦੇ ਵਿੱਚ ਤੁਹਾਡੀ 'ਚ ਲਿਖਿਆ ਹੁੰਦਾ। ਕਈ ਵਾਰੀ ਕੀ ਹੁੰਦਾ ਕਿ ਤੁਹਾਡੀ ਲਿਖਤ ਦੇ ਵਿੱਚ ਉਹ ਕੰਮ ਲਿਖਿਆ ਹੁੰਦਾ, ਤੁਸੀਂ ਉਹਦੇ ਲਈ ਕੋਸ਼ਿਸ਼ ਨਹੀਂ ਕਰਦੇ। ਪਰਮਾਤਮਾ ਨੇ ਲਿਖਿਆ ਹੁੰਦਾ ਕਿ ਤੁਸੀਂ ਕੋਸ਼ਿਸ਼ ਕਰੋਗੇ ਤਾਂ ਉਹ ਕੰਮ ਤੁਹਾਡਾ ਹੋਊਗਾ, ਲੇਕਿਨ ਤੁਸੀਂ ਪਰਮਾਤਮਾ 'ਤੇ ਛੱਡ ਦਿੰਦੇ ਹੋ ਅਤੇ ਕੋਸ਼ਿਸ਼ ਨਹੀਂ ਕਰਦੇ। ਫਿਰ ਉਸ ਤੋਂ ਬਾਅਦ ਤੁਸੀਂ ਕਹਿੰਦੇ ਹੋ, ਲੈ ਮੈਂ ਤਾਂ ਰੱਬ 'ਤੇ ਇਹ ਕੰਮ ਛੱਡਿਆ ਸੀ, ਮੇਰਾ ਤਾਂ ਇਹ ਕੰਮ ਹੋਇਆ ਨਹੀਂ ਹੈਗਾ। ਜਦ ਕਿ ਤੁਹਾਡੀ ਲਿਖਤ, ਕਿਉਂਕਿ ਅਸੀਂ ਲਿਖਤ ਕੋਈ ਵੀ ਨਹੀਂ ਜਾਣਦਾ ਸਾਡੀ ਲਿਖਤ ਕੀ ਆ, ਕੀ ਉਸ ਪਰਮਾਤਮਾ ਨੇ ਸਾਡੀ ਜ਼ਿੰਦਗੀ ਬਾਰੇ ਲਿਖਿਆ ਹੋਇਆ। ਸਾਡਾ ਤਾਂ ਇਹੀ ਆ ਕਿ ਵੀ ਜਿਹੜੀ ਉਹ ਪਰਮਾਤਮਾ ਨੇ ਦੁਨੀਆ ਬਣਾਈ ਆ, ਇਹ ਸਾਰੀ ਦੁਨੀਆ ਸਿਰਜੀ ਆ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨੇ, ਅਤੇ ਉਹ ਕੀ ਨਹੀਂ ਕਰ ਸਕਦਾ। ਆਪਣੇ ਕਾਰਜ ਕਰੋ, ਆਪਣੇ ਕੰਮ ਕਰੋ, ਆਪਣੇ ਕਰਮ ਕਰੋ, ਆਪਣੀਆਂ ਕੋਸ਼ਿਸ਼ਾਂ ਕਰੋ, ਹਰੇਕ ਕੰਮ ਲਈ ਕੋਸ਼ਿਸ਼ਾਂ ਕਰੋ। ਨੈਗੇਟਿਵ ਐਨਰਜੀ ਆ ਜਿਹੜੀ, ਉਹਨੂੰ ਆਪਣੇ ਨੇੜੇ ਨਾ ਆਉਣ ਦਿਓ। ਪੋਜ਼ੀਟਿਵ ਰਹੋ, ਹਮੇਸ਼ਾ ਹੀ ਪੋਜ਼ੀਟਿਵ ਰਹੋ, ਹਰੇਕ ਕੰਮ ਲਈ ਪੋਜ਼ੀਟਿਵ ਹੋ ਕੇ ਕਰੋ। ਜਦੋਂ ਤੁਸੀਂ ਪਹਿਲਾਂ ਹੀ ਉਸ ਕੰਮ ਨੂੰ ਨੈਗੇਟਿਵ ਹੋ ਕੇ ਕਰਨ ਲੱਗ ਜਾਓਗੇ ਤਾਂ ਫਿਰ ਉਹ ਕੰਮ ਤੁਹਾਡਾ ਸਿਰੇ ਨਹੀਂ ਚੜੂਗਾ। ਤੁਹਾਡੇ ਵਿੱਚ ਅੰਦਰ ਨੈਗੇਟਿਵ ਐਨਰਜੀ ਹੋਈ ਜਾਊਗੀ ਕਿ ਇਹ ਕੰਮ ਹੋਣਾ ਨਹੀਂ, ਹੋਣਾ ਨਹੀਂ, ਉੱਦਾਂ ਦੀਆਂ ਹੀ ਤੁਹਾਡੀਆਂ ਕੋਸ਼ਿਸ਼ਾਂ ਗਾਹਾਂ ਹੋਣਗੀਆਂ ਫਿਰ। ਇਸ ਕਰਕੇ ਪੋਜ਼ੀਟਿਵ ਹੋ ਕੇ ਉਹਨਾਂ ਕੰਮਾਂ ਨੂੰ ਕਰੋ। ਉਹ ਕੰਮ ਪੋਜ਼ੀਟਿਵ ਹੋ ਕੇ ਕਰਨ ਦੀ ਵਜ੍ਹਾ ਦੇ ਨਾਲ ਹੀ ਤੁਸੀਂ ਸਹੀ ਕਰੋਗੇ ਔਰ ਤੁਹਾਡੀ ਉਹ ਪਰਮਾਤਮਾ ਨੇ ਜਿਹੜੀ ਲਿਖਤ ਦੇ ਵਿੱਚ ਲਿਖਿਆ ਹੋਇਆ ਕਿ ਕੋਸ਼ਿਸ਼ ਕਰਨਾ ਤੇਰਾ ਕੰਮ ਹੋ ਜਾਣਾ, ਤਾਂ ਉਹ ਤੁਹਾਡਾ ਕੰਮ ਹੋ ਜਾਊਗਾ। ਕਿਉਂਕਿ ਉਸ ਪਰਮਾਤਮਾ ਦੀ ਉਸ ਜਿਹੜੀ ਉਹ ਪਰਮਾਤਮਾ ਦੀ ਸ਼ਕਤੀ ਆ ਨਾ, ਉਹ ਕੁਛ ਵੀ ਕਰ ਸਕਦੀ ਆ। ਉਸ ਪਰਮਾਤਮਾ 'ਤੇ, ਵਾਹਿਗੁਰੂ ਸੱਚੇ ਪਾਤਸ਼ਾਹ 'ਤੇ ਵਿਸ਼ਵਾਸ ਰੱਖ ਕੇ ਸਾਰੇ ਕਾਰਜ ਕਰੋ ਜਿਹੜੇ ਸਹੀ ਨੇ। ਕੋਈ ਟੋਟਕੇ ਵੀ ਕਰਨੇ ਆ ਤਾਂ ਸਹੀ ਕਰੋ, ਜਿਹਦੇ ਨਾਲ ਕਿਸੇ ਦਾ ਭਲਾ ਹੁੰਦਾ ਹੋਵੇ, ਸਾਡਾ ਭਲਾ ਹੁੰਦਾ ਹੋਵੇ, ਜ਼ਰੂਰ ਕਰੋ। ਜਦੋਂ ਸਾਡਾ ਮਨ ਦੁਖੀ ਹੁੰਦਾ ਤਾਂ ਫਿਰ ਸਾਡਾ ਦਿਲ ਕਰਦਾ ਕਿ ਅਸੀਂ ਇੱਦਾਂ ਕਰ ਲਈਏ। ਕੋਸ਼ਿਸ਼ਾਂ ਹੀ ਹੁੰਦੀਆਂ ਨੇ ਸਾਡੀਆਂ ਕਿ ਅਸੀਂ ਇੱਦਾਂ ਨਹੀਂ ਤਾਂ ਇੱਦਾਂ ਕਰਕੇ ਦੇਖ ਲੈਂਦੇ ਹਾਂ। ਲੇਕਿਨ ਗਲਤ ਅੰਧ ਵਿਸ਼ਵਾਸਾਂ ਦੇ ਵਿੱਚ ਨਾ ਪਓ, ਅੰਧ ਵਿਸ਼ਵਾਸ ਨਾ ਕਰੋ ਕਿ ਅੰਧ ਵਿਸ਼ਵਾਸ ਦੇ ਵਿੱਚ ਆ ਕੇ ਤੁਸੀਂ ਕਿਸੇ ਦਾ ਵੀ ਨੁਕਸਾਨ ਕਰੋ, ਆਪਣਾ ਵੀ ਕਰੋ, ਅਤੇ ਅੰਧ ਵਿਸ਼ਵਾਸ ਦੇ ਵਿੱਚ ਆ ਕੇ ਤੁਸੀਂ ਆਪਣੀ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਵੀ ਖਰਾਬ ਕਰੋ। ਸਾਡੇ ਗੁਰੂ ਮਹਾਰਾਜ ਜੀ ਨੇ ਤਾਂ ਇਹੀ ਸਿੱਖਿਆ ਦਿੱਤੀ ਹੈ ਕਿ ਅੰਧ ਵਿਸ਼ਵਾਸਾਂ 'ਚ ਨਾ ਪਵੋ ਅਤੇ ਆਪਣਾ ਜਿਹੜਾ ਮਿਹਨਤ ਆ ਉਹਨੂੰ ਕਰੋ, ਆਪਣੇ ਕੰਮ ਕਰੋ। ਗ੍ਰਹਿਸਥ ਜੀਵਨ ਵਿੱਚ ਰਹਿੰਦੇ ਹੋਏ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਰਹੋ, ਹਰ ਵਕਤ ਹਰ ਪਲ ਧਿਆਉਂਦੇ ਰਹੋ। ਇਹ ਨਾ ਸੋਚੋ ਕਿ ਵੀ ਪਤਾ ਨਹੀਂ ਵੀ ਮੈਂ ਤਾਂ ਧਿਆਈ ਜਾਂਦਾ ਅਤੇ ਕੰਮ ਮੇਰਾ ਕੋਈ ਹੁੰਦਾ ਨਹੀਂ, ਇੱਦਾਂ ਨਹੀਂ ਹੁੰਦਾ। ਇਹਦਾ ਮਤਲਬ ਤਾਂ ਤੁਸੀਂ ਮਤਲਬੀ ਹੋ, ਤੁਸੀਂ ਤਾਂ ਆਪਣੇ ਮਤਲਬ ਨੂੰ ਧਿਆਉਂਦੇ ਹੋ, ਸ਼ਰਧਾ ਨਹੀਂ ਹੈਗੀ ਤੁਹਾਡੇ ਅੰਦਰ। ਜਦੋਂ ਤੱਕ ਸ਼ਰਧਾ ਨਹੀਂ ਆਉਂਦੀ ਉਦੋਂ ਤੱਕ ਤੁਹਾਡੇ ਕੰਮ ਨਹੀਂ ਹੋਣੇ ਹੈਗੇ। ਸ਼ਰਧਾ ਰੱਖੋ, ਵਿਸ਼ਵਾਸ ਰੱਖੋ ਉਸ ਪਰਮਾਤਮਾ 'ਤੇ।
ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਜਿਹੜੀ ਬਾਣੀ ਆ, ਉਹਦਾ ਪਾਠ ਕਰੋ। ਹਰ ਰੋਜ਼ ਉਸ ਪਰਮਾਤਮਾ ਨੂੰ ਧਿਆਓ, ਉਸ ਦੀਆਂ ਗੱਲਾਂ ਕਰੋ, ਪੋਜ਼ੀਟਿਵ ਗੱਲਾਂ ਕਰੋ, ਵਿਸ਼ਵਾਸ ਦੀਆਂ ਗੱਲਾਂ ਕਰੋ, ਤਾਂ ਤੁਹਾਡੇ ਸਾਰੇ ਕੰਮ, ਸਾਰੇ ਕਾਰਜ ਸਿਰੇ ਚੜ੍ਹਨਗੇ ਜੀ। ਸਤਿ ਸ੍ਰੀ ਅਕਾਲ ਜੀ। Please like, share and subscribe my channel. Thank you. ਕਿਸੇ ਭੈਣ ਭਰਾ ਨੂੰ ਵੀਡੀਓ ਸੋਹਣੀ ਲੱਗਦੀ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਤਿ ਸ੍ਰੀ ਅਕਾਲ ਜੀ।